ਜੋ ਜਿੱਤੀ ਫਤਿਹ ਦਾਸ ਚੰਨੋ ਸਿੰਘ ਦੀ ਪੇਵਾਰ ਤੇ ਇਹ ਜਿਹੜਾ ਕੰਕਾਰ ਮੂਲ ਮੰਤਰ ਸਥਾਨ ਦੀ ਸੇਵਾ ਕਾਫੀ ਸਾਲਾਂ ਤੋਂ ਚੱਲ ਰਹੀ ਹੈ ਤੇ ਇਹ ਜਿਹੜੇ ਲੇਬਰ ਜਿਹੜੀ ਸਾਡੀ ਪੱਕੀ ਆ ਉਹਦੇ ਤੇ ਸਾਡੇ ਕੋਲ ਪ੍ਰੋਪਰ ਸਾਰੇ ਐਡਰੈਸ ਹੁੰਦੇ ਆ ਉਹਨਾਂ ਦੇ ਅਧਿਕਾਰ ਆਧਾਰ ਕਾਰਡ ਵਗੈਰਾ ਸਾਰੇ ਈਸੀ ਰੱਖਦੇ ਜਿਵੇਂ ਹੁਣ ਪੇਂਟ ਵਾਲੇ ਬੰਦੇ ਲਾਏ ਉਹ ਇੱਕ ਬੰਦਾ ਸਾਡਾ ਠੇਕੇਦਾਰ ਹੁੰਦਾ ਬਿਜਲੀ ਵਾਲੇ ਲਾਏ ਉਹਨਾਂ ਦਾ ਵੀ ਉਸ ਮਹਿਕਮੇ ਦਾ ਵੀ ਇੱਕ ਠੇਕੇਦਾਰ ਹੁੰਦਾ ਉਹਨੇ ਆਪਣੀ ਲੇਬਰ ਲਈ ਹੁੰਦੀ ਨਾਲ ਇਹ ਪੇਂਟ ਵਾਲੇ ਸਾਡੇ ਠੇਕੇਦਾਰ ਦੇ ਮਤਲਬ ਲੇਬਰ ਵਾਲੇ ਬੰਦੇ ਸੀ ਤੇ ਅੱਜ ਅਸੀਂ ਤੇ ਮੈਜਰ ਸਾਹਿਬ ਦੇ ਨਾਲ ਗੁਰਦਾਰੀਬੀਰ ਸਾਹਿਬ ਤੋਂ ਨਗਰ ਕੀਤਾ ਲੱਗੇ ਕੱਲ ਦੇ ਬਟਾਲੇ ਪਹੁੰਚੇ ਹੋਏ ਸੀ ਅਸੀਂ ਰਸਤੇ ਚ ਆ ਰਹੇ ਸੀ ਜਦੋਂ ਇੱਕ ੜਨਾ ਵਾਪਸ ਸਾਨੂੰ ਫੋਨ ਗਿਆ ਕਿ ਆਹ ਇਨਸੀਡੈਂਟ ਵਾਪਰ ਗਿਆ ਕਿ ਬੰਦਾ ਉਤੋਂ ਸਲਿੱਪ ਕਰਕੇ ਤੇ نیچے ਡਿੱਗ ਗਿਆ ਉਹ ਫਿਰ ਜਦੋਂ ਅਸੀਂ ਆਏ ਆ ਮੌਕੇ ਤੇ ਆ ਕੇ ਦੇਖਿਆ ਫੇਰ ਇਹਦੇ ਜੇਬ ਚੋਂ ਮੋਬਾਈਲ ਜਿਹੜਾ ਨਿਕਲਿਆ ਉਹਦੇ ਚ ਫਿਰ ਆਧਾਰ ਕਾਰਡ ਮਿਲਿਆ ਆਧਾਰ ਕਾਰਡ ਤੇ ਇਹਦਾ ਨਾਮ ਸੁਖਵਿੰਦਰ ਸਿੰਘ ਪੁੱਤਰਜੀਤ ਸਿੰਘ ਵਾਸੀ ਮੁਹੱਲਾ ਕਾਜੀਬਾਦ ਸੁਲਤਾਨਪੁਰ ਲੋਧੀਓ ਅਸੀਂ ਫਿਰ ਟ੍ਰੇਸ ਕੀਤਾ ਉਸ ਤੋਂ ਫਿਰ ਕੱਲ ਦੇ ਕਰਦੇ ਤੇ ਪਤਾ ਲੱਗਾ ਉਹ ਜਦੋਂ ਉੱਥੇ ਗਏ ਮੁਕੇ ਤੇ ਉਹ ਆਣੀਆਂ-ਤੋਣੀਆਂ ਨੂੰ ਪਤਾ ਲੱਗੀ ਗੱਲ ਤੇ ਉਹਨਾਂ ਕਹਿੰਦੇ ਵੀ ਇਹਦੇ ਸਹੁਰੇ ਜਿਹੜੇ ਆ ਉਹ ਅਮਰਕੋਟ ਆ ਟਿੱਬੇ ਦੇ ਕੋਲ ਫਿਰ ਹੁਣ ਬਾਬਾ ਜੀ ਤੇ ਸਾਰੇ ਸਿੰਘ ਉੱਥੇ ਗਏ ਨੇ ਅਜੇ ਵੀ ਉੱਥੇ ਨੇ ਉਹ ਹੁਣ ਆ ਰਹੇ ਆ ਗੁਰਦੁਆਰਾ ਬੀਰ ਸਾਹਿਬ ਉਹ ਸਾਰੇ ਪਰਿਵਾਰ ਨੂੰ ਉੱਥੋਂ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਲੈ ਕੇ ਨਾਲ ਹੁਣ ਗੁਰਦੁਆਰਾ ਬੀਸਾਹਬ ਆ ਗਏ ਆਪਾਂ ਵੀ ਉੱਥੇ ਚੱਲੇ ਹੁਣ ਉਹਨਾਂ ਨਾਲ ਬੈਸਕੇ ਇਹ ਵਿਚਾਰ ਕਰਦੇ ਸਾਰੀ ਤੇ ਉਸ ਤੋਂ ਬਾਅਦ ਫਿਰ ਜਿਹੜੀ ਗੱਲਬਾਤ ਹੋਏਗੀ ਤੇ ਬੜੀ ਮੰਦ ਭਾਗੀ ਘਟਣਾ ਵਾਪਰੀ ਆ ਕਿਉਂਕਿ ਇਸੇ ਦੀ ਵੀ ਜਾਨ ਚਲੀ ਜਾਣੀ ਏ ਇੱਕ ਬੜੀ ਵੱਡੀ ਗੱਲ ਆ ਕਿਉਂਕਿ ਉਹ ਬੰਦਾ ਮਿਹਨਤ ਦੇ ਤੌਰ ਤੇ ਹੁਣ ਮੈਂ ਸਾਰੀ ਲੇਬਰ ਨੂੰ ਜਦੋਂ ਆ ਕੇ ਪੁੱਛਿਆ ਤਾਂ ਕਹਿੰਦੇ ਵੀ ਕੰਮ ਨੂੰ ਬੰਦਾ ਸੁਭਾਅ ਦਾ ਆਇਆ ਸੀ ਵੀ ਕਿਸੇ ਨਾਲ ਕੋ ਬਾਦ ਘਾਟ ਨਹੀਂ ਸੀ ਕਰਦਾ ਜੇ ਉਹਦੇ ਕੰਮ ਕਰਨ ਦੇਖੀਏ ਤਾਂ ਸੁਭਾਅ ਨਹੀਂ ਸੀ ਮਾੜਾ ਸੁਭਾਅ ਚੰਦਾ ਸੀ ਕੰਮ ਵਾਲਾ ਬੰਦਾ ਸੀ ਤੇ ਕਿਨੋਂ ਕਿਸੇ ਲਾਹ ਪ੍ਰਵਾਹੀ ਕਰਨ ਉੱਤੇ ਉਹਨੇ ਪੂਰਾ ਪ੍ਰੋਪਰ ਆਪਣਾ ਉਹ ਜਿਹੜਾ ਕਮਰ ਕੱਸਾ ਲਾ ਕੇ ਤੇ ਉਹ ਬੈਲਟ ਲਾ ਕੇ ਜਿੱਦਾਂ ਪੇਂਟ ਕਰਦੇ ਆ ਉਹ ਉਹਨੇ ਜਲਦੀ ਜਲਦੀ ਨਹੀਂ ਕਿਤੇ ਲਾਇਆ ਜਾਂ ਉਹ ਬਿਨਾਂ ਦੱਸੇ ਉੱਪਰ ਚੜ ਗਿਆ ਠੇਕੇਦਾਰ ਤੇ ਸਾਡਾ ਜਿਹੜਾ ਫੋਰਮੈਨ ਹੈ ਉਹਦੇ ਥੱਲੇ ਲੇਬਰ بارش ਆ ਗਈ ਸੀ ਉਦੋਂ ਬਾਰਸ਼ ਸਾਹਿਬ ਕੇ ਸਾਰੇ ਡੇਬਰੋਂ ਨੇ ਥੱਲੇ ਸਾਧ ਲਈ ਵੀ ਉੱਤੇ ਨਹੀਂ ਅਜੇ ਕੰਮ ਕਰਨਾ ਵੀ ਥੱਲੇ ਕਰ ਲੋ ਉਹ ਫੇਰ ਵੀ ਕਿਤੇ ਇਕੱਲਾ ਹੀ ਉੱਪਰ ਚੜ ਗਿਆ ਤ ਉੱਤੇ ਜਾ ਕੇ ਤ ਕਿਉਂ ਨੇ ਛਲਿਪ ਹੋਇਆ ਤੇ ਬਾਅਦ ਚ ਪਤਾ ਲੱਗਾ ਵੀ ਜਦੋਂ ਥੱਲੇ ਡਿੱਗਾ ਤੇ ਖੜਾਕ ਹੋਇਆ ਤੇ ਫੇ ਭੱਜ ਕੇ ਜਾ ਇਹਨਾਂ ਵੀ ਮੰਜ਼ਲ ਤੋਂ ਡਿੱਗਾ ਹੈ ਨੌਜਵਾਨ ਚੌਥੀ ਮੰਜ਼ਲ ਦੀ ਉਤਰੀ ਗਲਾਈ ਚ ਇਹ ਸੇਵਾ ਕਾਰ ਤੇ ਚੱਲ ਕੀ ਰਾਇਕ ਜੀ ਹਾਂਜੀ ਇੱਥੇ ਜਿਹੜਾ ਕਾਰਜ ਚੱਲ ਰਿਹਾ ਹੋ ਹੈ ਕੀ ਹੈ ਜੀ ਆ ਪ੍ਰਾਈਮਰ ਦਾ ਤੇ ਪੇਂਟ ਦਾ ਕੰਮ ਚੱਲਦਾ ਆ ਬਾਕੀ ਤਿਆਰੀ ਚੱਲ ਰਹੀ ਆ ਅੰਦਰ ਅੰਦਰਵਾਰ ਜਿਹੜੀ ਉਹ ਸੀਲਿੰਗ ਦਾ ਕੰਮ ਚੱਲ ਰਿਹਾ ਤੇ ਨਾਲ ਉਹਦੇ ਵਿੱਚ ਬਿਜਲੀ ਦੀ ਫਿਟਿੰਗ ਦਾ ਜਿਹੜੀ ਅੰਡਰਗਰਾਉਂਡ ਆਪਾਂ ਕਰਦੇ ਆ ਪਾਈਪਾਂ ਜਿਹੜੀਆਂ ਪਾਣੀ ਵਾਲੀਆਂ ਵਿੱਚ ਉਹ ਸਾਰਾ ਜਿਵੇਂ ਸੈਂਟਰੀ ਦਾ ਕੰਮ ਉਹ ਆਪਣੇ ਪਲੰਬਰ ਉਹ ਵੀ ਨਾਲ-ਨਾਲ ਆਪਣੀ ਸੈਟਿੰਗ ਕਰਦੇ ਆ ਹਾਂ ਜਿਹੜੀ ਲਾਸ਼ ਆ ਉਹ ਕਿੱਥੇ ਜੀ ਉਹ ਉਥੇ ਇਥੋਂ ਫਿਰ ਜਦੋਂ ਇਹ ਡਿੱਗਾ ਉਹ ਸਾਡੇ ਜਿਹੜਾ ਫਾਰਮੈਨ ਉਹ ਫਟਾਫਟ ਗੱਡੀ 'ਚ ਬਾਬਾ ਜੀ ਨਾਲ ਇਹ ਸਰਕਾਰੀ ਹਸਪਤਾਲ ਲੈ ਗਏ ਉੱਥੇ ਜਾ ਗਏ ਤੇ ਉਹ ਉਹਨਾਂ ਨੇ ਦੱਸਿਆ ਵੀ ਨਹੀਂ ਡੈਥ ਹੋ ਚੁੱਕੀ ਐ ਫਿਰ ਉਦੋਂ ਦੀ ਉੱਥੇ ਆਪਣੇ ਪੋਸਟਮਾਰਟ ਵਾਸਤੇ ਉੱਥੇ ਲਾਸ਼ ਪਈ ਆ ਹਸਪਤਾਲ ਤੇ ਫਿਰ ਉਹ ਸਾਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇਹਦਾ ਐਡਰੈਸ ਪ੍ਰੋਪਰ ਕੀ ਉਹ ਜੋ ਮੋਬਾਈਲ ਇਹਦਾ ਦੇਖਿਆ ਮੋਬਾਈਲ ਚੋਂ ਪਤਾ ਲੱਗਾ ਕਿ ਸੇਰ ਉਹ ਅਹੀਂ ਲੱਭਦੇ ਲੱਭਦੇ ਮਤਲਬ ਘੰਟੇ ਦੋ ਘੰਟੇ ਚ ਅਹੀਂ ਉਹ ਚੀਜ਼ ਨੂੰ ਪ੍ਰੈਸ ਕਰ ਲਿਆ ਕੁਝ ਬੰਦਿਆਂ ਦੇ ਸਹਿਯੋਗ ਨਾਲ ਮੈਂ ਡਾਕਟਰ ਹਰਪੀ ਸਿੰਘ ਸਿਵਲ ਹਸਪਤਾਲ ਸੁਦਾਨਪੁਰ ਲੋਧੀ ਤੋਂ ਸਾਡੇ ਕੋਲ ਤਕਰੀਬਨ 1 ਵਜੇ ਨਾਲ ਨਾ ਡੈੱਡ ਬੋਡੀ ਆਈ ਹੈ ਜਿਹਦਾ ਨਾਮ ਸੁਖਵਿੰਦਰ ਸਿੰਘ son of ਅਜੀਤ ਸਿੰਘ ਦੱਸਿਆ ਜਾ ਰਿਹਾ ਰਹਿਣ ਵਾਲਾ ਇਹ ਕਾਜੀਪਗ ਮਹੱਲੇ ਦਾ ਤੇ ਇਹ ਆਪਣੇ ਮੂਲ ਮੰਤਰ ਸਥਾਨ ਤੋਂ ਡਿੱਗਣ ਕਰਕੇ ਇਹਦੀ ਮੌਤ ਹੋਈ ਆ ਉੱਥੇ ਕੋਈ ਪੇਂਟ ਦਾ ਕੰਮ ਕਰ ਰਿਹਾ ਸੀਗਾ ਜੋ ਇਹਦੇ ਨਾਲ ਵਾਲੇ ਦੱਸ ਰਹੇ ਸੀਗੇ ਫਿਲਹਾਲ ਬੋਡੀ ਅਸੀਂ ਮੋਰਚਰੀ ਦੇ ਵਿੱਚ ਰੱਖ